ਜ਼ਿਲ੍ਹਾ Firozpur ਵਿੱਚ ਹਾਈ ਫਾਈ ਚੋਰ ਜਿਹੜੇ ਆ ਉਹ ਲੋਕਾਂ ਲਈ ਕਾਫੀ ਚਿੰਤਾ ਦਾ ਵਿਸ਼ਾ ਜਿਹੜਾ ਬਣਦੇ ਜਾ ਰਹੇ ਨੇ, ਕਿਉਂਕਿ ਪਿਛਲੇ ਦਿਨ ਵੀ ਵੇਖਿਆ ਤੁਸੀਂ ਵੀ ਕਾਰ ਸਵਾਰ ਚੋਰਾਂ ਨੇ ਕਿਵੇਂ ਦੁਕਾਨ ਦੇ ਜਿਹੜੇ ਆ ਉਹ ਤਾਲੇ ਤੋੜੇ ਤੇ ਉੱਥੇ ਚੋਰੀ ਦਾ ਜਿਹੜਾ ਸਮਾਨ ਜਿਹੜਾ ਚੋਰੀ ਕਰਦੇ ਹੋਏ ਉਹ ਦਿਖਾਈ ਵੀ ਦਿੱਤੇ। ਅੱਜ ਫਿਰ ਇੱਕ ਮਾਮਲਾ ਰਾਤ ਦਾ ਜਿਹੜਾ ਸਾਹਮਣੇ ਆਇਆ ਵੀ ਜਿੱਥੇ ਇਹ ਕਾਰ ਸਵਾਰ ਜਿਹੜੇ ਚੋਰ ਹੈਗੇ ਆ ਇਹਨਾਂ ਨੇ ਦੋ ਹੋਰ ਦੁਕਾਨਾਂ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾਇਆ ਤੇ ਉਹਨਾਂ ਦੇ ਸ਼ਟਰ ਜਿਹੜੇ ਆ ਤੋੜੇ ਗਏ। ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ, ਤਸਵੀਰਾਂ ਵਿੱਚ ਤਸਵੀਰਾਂ ਵਿੱਚ ਇਹ ਲੋਕ ਜਿਹੜੇ ਆ ਕੈਦ ਹੁੰਦੇ ਵੀ ਦਿਖਾਈ ਦੇ ਰਹੇ ਆ, ਲੇਕਿਨ ਇਹਨਾਂ ਦੇ ਮਨਾਂ ਦੇ ਵਿੱਚ ਬਿਲਕੁਲ ਵੀ ਪੁਲਿਸ ਦਾ ਜਿਹੜਾ ਖੌਫ ਹੈ ਉਹ ਦਿਖਾਈ ਨਹੀਂ ਦੇ ਰਿਹਾ ਤੇ ਵਾਰਦਾਤਾਂ ਨੂੰ ਅੰਜਾਮ ਉਹ ਦਿੱਤੀ ਜਾ ਰਹੇ ਨੇ, ਜਿਸ ਕਰਕੇ ਜਿਹੜੇ ਵਪਾਰੀ ਵਰਗ ਹੈਗਾ ਉਹਦੇ ਵਿੱਚ ਕਾਫੀ ਹਰਾਸ ਤੇ ਨਿਰਾਸ਼ਾ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਪਈ ਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਪੁਲਿਸ ਇਹਨਾਂ ਲੋਕਾਂ ਦੇ ਕਿਉਂ ਨਕੇਲ ਨਹੀਂ ਕੱਸਦੀ। ਹੁਣ ਤਾਂ ਜਿਹੜੇ ਚੋਰ ਆ ਉਹ ਹਾਈ ਫਾਈ ਜਿਹੜੇ ਹੁੰਦੇ ਜਾ ਰਹੇ ਨੇ, ਕਾਰਾਂ ਤੇ ਆਉਂਦੇ ਆ ਤੇ ਚੋਰੀ ਦੀ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਸ਼ਟਰ ਤੋੜਦੇ ਆ ਤੇ ਉਨੀ ਦੇਰ ਉੱਥੇ ਜਿਹੜਾ ਪੀਸੀਆਰ ਦਾ ਕੋਈ ਨਾ ਮੌਜੂਦਗੀ ਹੋਣਾ ਉਹ ਕਈ ਤਰ੍ਹਾਂ ਦੇ ਜਿਹੜੇ ਸਵਾਲ ਆ ਉਹ ਜ਼ਰੂਰ ਖੜੇ ਕਰਦਾ, ਕਿਉਂਕਿ ਜਿੱਥੇ ਪ੍ਰਸ਼ਾਸਨ ਪੁਲਿਸ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਇਹ ਦਾਅਵੇ ਕਰਦਾ ਵੀ ਅਸੀਂ ਰਾਤ ਨੂੰ ਜਿਹੜੇ ਪੀਸੀਆਰ ਦੀ ਗਸ਼ਤ ਕਾਫੀ ਤੇਜ਼ ਕੀਤੀ ਹੋਈ ਆ, ਲੇਕਿਨ ਉਹ ਗਸ਼ਤ ਉਦੋਂ ਕਿੱਥੇ ਹੁੰਦੀ ਆ ਜਦੋਂ ਇੰਨਾ ਟਾਈਮ ਲੱਗਦਾ ਕਾਰ 'ਚੋਂ ਉਤਰ ਕੇ ਉੱਥੇ ਖੜ੍ਹ ਕੇ ਤੇ ਆਰਾਮ ਨਾਲ ਸ਼ਟਰ ਤੋੜ ਕੇ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਵੀ ਜਿਹੜੇ ਲੋਕ ਦਿੰਦੇ ਆ ਤੇ ਉਦੋਂ ਉਹਦੀ ਪੀਸੀਆਰ ਨਜ਼ਰ ਨਹੀਂ ਆਉਂਦੀ, ਕਿਉਂ ਉਹਨਾਂ ਤੇ ਤੱਕ ਪਹੁੰਚ ਨਹੀਂ ਕਰ ਸਕਦੀ ਜਾਂ ਉਹਨਾਂ ਨੂੰ ਫੜਨ ਦੀ ਜਿਹੜੀਆਂ ਕਿਉਂ ਨਹੀਂ ਕੋਸ਼ਿਸ਼ਾਂ ਜਿਹੜੀਆਂ ਹੁੰਦੀਆਂ। ਦਾਅਵੇ ਲੱਖ ਕਾਗਜ਼ਾਂ ਵਿੱਚ ਕੀਤੇ ਜਾਂਦੇ ਹੋਣ, ਲੇਕਿਨ ਇਹ ਦਾਅਵੇ ਸਾਰੇ ਖੋਖਲੇ ਹੀ ਸਾਬਤ ਹੋ ਰਹੇ ਆ, ਕਿਉਂਕਿ ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਲਗਾਤਾਰ ਕਾਰ ਸਵਾਰ ਜਿਹੜੇ ਲੋਕ ਸ਼ਰਾਰਤੀ ਅਨਸਰ ਆ, ਚੋਰ ਹੈਗੇ ਆ, ਉਹ ਆਉਂਦੇ ਆ ਤੇ ਜਿਹੜੀਆਂ ਦੁਕਾਨਾਂ ਦੇ ਜਿਹੜੇ ਸ਼ਟਰ ਤੋੜਦੇ ਆ ਤੇ ਉੱਥੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਦਿਖਾਈ ਵੀ ਦਿੰਦੇ ਆ। ਸਾਰੀਆਂ ਵਾਰਦਾਤਾਂ ਜਿਹੜੀਆਂ ਸੀਸੀਟੀਵੀ ਵਿੱਚ ਵੀ ਕੈਦ ਹੋ ਰਹੀਆਂ, ਲੇਕਿਨ ਉਸ ਦੇ ਬਾਵਜੂਦ ਪੁਲਿਸ ਜਿਹੜੀ ਆ ਇਹਨਾਂ ਚੋਰਾਂ ਤੋਂ ਕਿਉਂ ਦੂਰ ਆ, ਕਿਉਂ ਇਹਨਾਂ ਦੀ ਜਿਹੜੀ ਆ ਰੇਂਜ ਤੋਂ ਬਾਹਰ ਜਿਹੜੇ ਚੋਰ ਆ ਉਹ ਦੇਖੇ ਜਾ ਸਕਦੇ ਆ, ਕਿਉਂ ਜੋ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਚੋਰਾਂ ਤੱਕ ਜਲਦੀ ਪਹੁੰਚ ਕੇ ਉਹਨਾਂ ਤੇ ਕਾਰਵਾਈ ਕਰਾਂਗੇ, ਲੇਕਿਨ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਅਮਲ 'ਚ ਲਿਆਂਦੀ ਹੋਈ ਜਿਹੜੀ ਦਿਖਾਈ ਨਹੀਂ ਦਿੰਦੀ, ਜੋ ਦਰਸਾਉਂਦੀ ਆ ਵੀ ਉਹ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੈ ਤੇ ਉਹਨਾਂ ਦੇ ਮਨਾਂ ਦੇ ਵਿੱਚੋਂ ਪੁਲਿਸ ਦਾ ਖੌਫ ਹੈ ਉਹ ਬਿਲਕੁਲ ਜਿਹੜਾ ਖਤਮ ਹੁੰਦਾ ਜਾ ਰਿਹਾ, ਜਿਸ ਕਰਕੇ ਉਹ ਲਗਾਤਾਰ ਕਦੀ ਕਿਸੇ ਕਸਬੇ ਦੇ ਵਿੱਚ ਕਦੀ ਕਿਸੇ ਜਗ੍ਹਾ ਦੇ ਉੱਤੇ ਦੁਕਾਨਾਂ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾ ਰਹੇ ਆ। ਸੀਸੀਟੀਵੀ ਵਿੱਚ ਤਸਵੀਰਾਂ ਲਗਾਤਾਰ ਕੈਦ ਹੋ ਰਹੀਆਂ। ਕੱਲ੍ਹ ਵੀ ਕਾਰ ਦੇ ਵਿੱਚ ਸਵਾਰ ਜਿਹੜੇ ਚੋਰਾਂ ਦੀ ਸੀਸੀਟੀਵੀ ਵਿੱਚ ਕੈਦ ਹੋਈਆਂ ਸੀਗੀਆਂ, ਅੱਜ ਵੀ ਜਿਹੜੀਆਂ ਇਹ ਤਸਵੀਰਾਂ ਜਿਹੜੀਆਂ ਕੈਦ ਹੋਈਆਂ, ਲੇਕਿਨ ਹਜੇ ਤੱਕ ਇਹ ਚੋਰ ਪੁਲਿਸ ਦੀ ਪਹੁੰਚ ਤੋਂ ਕਿਉਂ ਦੂਰ ਨੇ, ਇਹ ਸਵਾਲ ਬਣੇ ਹੋਏ ਨੇ ਤੇ ਜਿਸ ਕਰਕੇ ਵਪਾਰੀ ਵੀ ਇਹ ਸਵਾਲ ਉਠਾ ਰਹੇ ਨੇ ਵੀ ਆਖਿਰ ਪੁਲਿਸ ਪ੍ਰਸ਼ਾਸਨ ਕਦੋਂ ਨੀਂਦ ਤੋਂ ਜਾਗੇਗਾ, ਕਦੋਂ ਇਹਨਾਂ ਲੋਕਾਂ ਦੇ ਨਕੇਲ ਕੱਸੇਗਾ ਤੇ ਕਦੋਂ ਇਹਨਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਸਕੇਗੀ, ਤਾਂ ਜੋ ਲੋਕ ਵੀ ਜਿਹੜਾ ਆਪਣੇ ਕਾਰੋਬਾਰ ਜਦੋਂ ਕਰਦੇ ਆ, ਰਾਤ ਨੂੰ ਦੁਕਾਨਾਂ ਬੰਦ ਕਰਕੇ ਘਰੇ ਜਾਂਦੇ ਆ ਤੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਦੀ ਬਜਾਏ ਸਕੂਨ ਹੋਵੇ ਵੀ ਸਾਡੀਆਂ ਦੁਕਾਨਾਂ ਸਵੇਰੇ ਉੱਠਦੇ ਜਦੋਂ ਅਸੀਂ ਆਵਾਂਗੇ ਤੇ ਉਹ ਸਾਫ਼ ਸੇਫ ਜਿਹੜੀਆਂ ਦਿਖਾਈ ਦੇਣਗੀਆਂ। ਲੇਕਿਨ ਹੁਣ ਮਨਾਂ ਦੇ ਵਿੱਚ ਇਹ ਡਰ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜਦੋਂ ਸਵੇਰੇ ਅਸੀਂ ਦੁਕਾਨਾਂ ਤੇ ਜਾਵਾਂਗੇ ਕੀ ਉਹਨਾਂ ਦੇ ਸ਼ਟਰ ਉਸੇ ਤਰ੍ਹਾਂ ਬੰਦ ਦਿਖਾਈ ਦੇਣਗੇ ਜਾਂ ਉਹ ਟੁੱਟੇ ਹੋਏ ਦਿਖਾਈ ਦੇਣਗੇ। ਇਹ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਾਫ਼ ਤੌਰ ਤੇ ਦਿ- ਦਿਖਾਈ ਦੇ ਰਿਹਾ ਵੀ ਜੋ ਕਾਫੀ ਚਿੰਤਾ ਦਾ ਗੱਲ ਹੈਗੀ ਆ ਆਮ ਲੋਕਾਂ ਵਾਸਤੇ ਤੇ ਪੁਲਿਸ ਪ੍ਰਸ਼ਾਸਨ ਵਾਸਤੇ ਵੀ ਕਾਫੀ ਸ਼ਰਮ ਦੀ ਗੱਲ ਹੈ ਉਹ ਦਿਖਾਈ ਦੇ ਰਹੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਹੁਣ ਕਾਗਜ਼ੀ ਦਾਅਵਿਆਂ ਤੋਂ ਨਿਕਲ ਕੇ ਜ਼ਮੀਨੀ ਦਾਅਵਿਆਂ ਦੇ ਵਿੱਚ ਜਿਹੜਾ ਕੰਮ ਕਰਨਾ ਚਾਹੀਦਾ ਤਾਂ ਜੋ ਇਹਨਾਂ ਚੋਰਾਂ ਤੇ ਨਕੇਲ ਕੱਸੀ ਜਾ ਸਕੇ ਤੇ ਕਾਰਵਾਈ ਕੀਤੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
Moga road B S F ਦੇ ਸਾਹਮਣੇ ਇੱਕ ਛੋਟਾ ਜਿਹਾ ਕਾਰੋਬਾਰ, ਡੇਅਰੀ ਆਪਣੀ। ਤੇ ਬੀਤੀ ਰਾਤ ਭਾਈ ਤਿੰਨ ਚੋਰ ਮਤਲਬ ਆਏ ਹੈਗੇ ਤਾਂ ਭਾਈ ਪੰਜ ਜਣੇ ਗੱਡੀ ਤੇ ਆਏ ਨੇ, ਤਿੰਨ ਜਣੇ ਹੈਗੇ ਸੀ। ਉਹਨਾਂ ਨੇ ਪਹਿਲਾਂ ਨਾਲ ਦਾ ਆਪਣੇ ਟਾਰਗੇਟ ਬਣਾਇਆ ਦੁਕਾਨ ਨੂੰ ਤੇ ਫਿਰ ਆਪਣੀ ਦੁਕਾਨ ਤੇ ਆਏ ਭਾਜੀ, ਤੇ ਆਪਣੀ ਟਾਰਗੇਟ ਬਣਾਉਣ ਲੱਗੇ ਤੇ ਨਾਲ ਦੇ ਗੁਆਂਢੀ ਭਾਜੀ ਉੱਠ ਪਏ ਕਿਤੇ ਇਹਨਾਂ ਨੇ ਤੇ ਲਾਈਟਾਂ ਜਗੀਆਂ ਤੇ ਉਹਨਾਂ ਨੇ ਮਤਲਬ ਇੱਥੋਂ ਭੱਜ ਗਏ, ਨੱਸ ਗਏ ਇੱਥੋਂ। ਤੇ ਭਾਈ ਬੜਾ ਮਾਹੌਲ ਖਰਾਬ ਹੋਇਆ ਪਿਆ ਵਾ, ਕੋਈ ਕਾਰਵਾਈ ਨਹੀਂ ਹੋ ਰਹੀ। ਠੀਕ ਹੈ ਜੀ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹੋਏ ਨੇ, ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਭਾਜੀ। ਤੇ ਅਸੀਂ ਇਹੀ ਪ੍ਰ- ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਮਤਲਬ ਕਿ ਪੁਲਿਸ ਵਾਲਿਆਂ ਨੂੰ ਕਿ ਸਾਡੀ ਮਤਲਬ ਮਦਦ ਕੀਤੀ ਜਾਵੇ, ਇਹਨਾਂ ਦੇ ਨੱਥ ਪਾਈ ਜਾਵੇ।
ਕਦੇ ਪੁਲਿਸ ਗੇੜਾ ਮਾਰਦੀ ਇੱਥੇ?
ਪੁਲਿਸ ਭਾਜੀ ਆਈ ਨਹੀਂ, ਵੇਖੋ ਇਹਨਾਂ ਨੇ ਵੀ ਫੋਨ ਕੀਤਾ ਸੀ ਨਾਲ ਦੇ ਭਾਈ ਨੇ ਵੀ ਤੇ ਆਏ ਨਹੀਂ, ਉਹਨਾਂ ਨੇ ਗੇੜਾ ਮਾਰਿਆ ਨਹੀਂ ਕਦੀ ਇੱਧਰ ਭਾਜੀ। ਇੱਧਰ ਰਾਤ ਅੱਠ ਵਜੇ ਤੋਂ ਬਾਅਦ ਤਾਂ ਵੈਸੇ ਬੜਾ ਮਾਹੌਲ ਖਰਾਬ ਹੁੰਦਾ ਭਾਜੀ। ਆ ਪੁਲ ਦੇ ਉੱਪਰ ਵੀ ਇੰਨੀਆਂ ਕਾਰਵਾਈਆਂ ਮਤਲਬ ਹੁੰਦੀਆਂ ਵਾ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਭਾਈ ਇਹੀ ਮੰਗ ਹੈ ਜੀ ਭਾਈ, ਆ ਜਿਹੜਾ ਵੱਧਦੀ ਜਾਂਦੀ ਹੈ ਲੁੱਟ ਖੋਹ ਭਾਈ, ਇਹਨਾਂ ਦੇ ਨੱਥ ਪਾਈ ਜਾਵੇ। ਠੀਕ ਹੈ ਜੀ, ਇਹਨਾਂ ਦੇ ਆਪਾਂ ਨੂੰ ਇਹਨਾਂ ਦੇ ਪੁਲਿਸ ਵਾਲੇ ਪ੍ਰਸ਼ਾਸਨ ਤੇ ਉਮੀਦ ਹੈ ਭਾਜੀ। ਅੱਗੋਂ ਭਾਈ ਸੱਟਾਂ ਵੀ ਮਾਰਦੇ ਨੇ, ਤੁਹਾਨੂੰ ਪਤਾ ਹੀ ਹੈ।
ਬਾਈ ਜੀ, ਕੀ ਨਾਂ ਤੁਹਾਡਾ ਔਰ ਕੀ ਸਮੱਸਿਆ ਬਣੀ ਜੀ ਅੱਜ?
ਸਰ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਮੈਂ ਸੀ ਐਚ ਸੈਂਟਰ ਸੰਚਾਲਕ ਹਾਂ। ਉਹ ਸਾਡੇ ਕੱਲ੍ਹ ਰਾਤ ਦੀ ਵਾਰਦਾਤ ਹੈ, ਜੋ ਚੋਰ ਆਏ ਸੀ, ਉਹਨਾਂ ਨੇ ਸਾਡੇ ਸ਼ਟਰ ਨੂੰ ਪੱਟਤਾ ਔਰ ਲੋਕ ਦਫ਼ਤਰ ਦੇ ਸਾਰਾ ਕੁਝ ਤੋੜ ਕੇ ਗਏ ਚਲੇ ਆ। ਔਰ ਜੋ ਟੈਕਨੀਕਲ ਚੀਜ਼ਾਂ ਦਾ ਸਾਡਾ ਥੋੜ੍ਹਾ ਜਿਹਾ ਬਚਾਅ ਹੋ ਗਿਆ, ਕਿਉਂਕਿ ਲੋਕ ਉਹਨਾਂ ਤੋਂ ਟੁੱਟਾ ਨਹੀਂ ਹੈ।
ਕਿੱਦਾਂ ਦੇਖਦੇ ਇਸ ਚੀਜ਼ਾਂ ਨੂੰ, ਦਿਨੋਂ ਦਿਨ ਵਾਰਦਾਤਾਂ ਜਿਹੜੀ ਵਧੀ ਜਾ ਰਹੀ?
ਸਰ, ਦਿਨੋਂ ਦਿਨ ਤੇ ਵਾਰਦਾਤ ਜਿਵੇਂ ਦੇਖਦੇ ਆ, ਕੁਝ ਸੇਫ ਨਹੀਂ ਹੈ ਉੱਥੇ। ਜਿਵੇਂ ਹੁਣ ਜੇ ਅਸੀਂ ਪ੍ਰਸ਼ਾਸਨ ਦੀ ਗੱਲ ਕਰਦੇ ਆ, ਪ੍ਰਸ਼ਾਸਨ ਨੇ ਕੋਈ ਸਾਡੀ ਮਦਦ ਕੀਤੀ ਨਾ, ਉਹਨਾਂ ਨੇ ਕਾਲ ਚੱਕਿਆ ਸਾਡਾ।
ਕੰਪਲੇਂਟ ਦਿੱਤੀ?
ਹਾਂਜੀ ਸਰ, ਕੰਪਲੇਂਟ ਵੀ ਮੈਂ ਬਹੁਤ ਵਾਰੀ ਕੀਤੀ ਹੈ, ਰਾਤ ਨੂੰ ਕੀਤੀ, ਦਿਨੇ ਵੀ ਕੀਤੀ ਹੈ, ਔਰ ਕੋਈ ਵੀ ਨਹੀਂ ਸਾਡੇ ਦਫ਼ਤਰ ਪਹੁੰਚਿਆ।
ਆਪਣੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਤੁਸੀਂ?
ਹਾਂਜੀ ਸਰ, ਮੇਰੇ ਡਿਸਟ੍ਰਿਕਟ ਮੈਨੇਜਰ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਪ੍ਰਸ਼ਾਸਨ ਨਾਲ ਇਸ ਚੀਜ਼ ਬਾਰੇ ਗੱਲ ਕਰਾਂਗੇ ਜੋ ਸਾਡੇ ਸੈਂਟਰ ਤੇ ਜਿਹੜੀ ਵਾਰਦਾਤ ਹੋਈ ਹੈ।
ਕਿੱਦਾਂ ਦੇਖਦੇ ਹੋ ਕਿ ਦਿਨੋਂ ਦਿਨ ਜਿਹੜੀ ਵਾਰਦਾਤਾਂ ਵਧੀ ਜਾ ਰਹੀਆਂ?
ਸਰ ਜੀ, ਵਾਰਦਾਤ ਤਾਂ ਹੁਣ ਦੇਖੋ ਜੀ, ਆਪਾਂ ਨੂੰ ਕੀ ਕਹਿ ਸਕਦੇ ਹਾਂ, ਚੋਰਾਂ ਨੂੰ ਫੜ ਵੀ ਛੱਡ ਦਿੰਦੀ ਹੈ ਉਹ ਨਾ। ਹੁਣ ਦੇਖੋ ਨਾ ਕਾਲ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਸਾਡੇ ਦਫ਼ਤਰ ਪਹੁੰਚਿਆ।
ਸੀਸੀਟੀਵੀ ਤੇ ਕੈਦ ਹੋਏ?
ਸਰ, ਸੀਸੀਟੀਵੀ ਕੈਮਰੇ ਲੱਗੇ ਸੀ, ਪਰ ਉਹ ਵੀ ਤੋੜ ਕੇ ਗਏ।
ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹਾਈ ਫਾਈ ਚੋਰ ਜਿਹੜੇ ਆ ਉਹ ਲੋਕਾਂ ਲਈ ਕਾਫੀ ਚਿੰਤਾ ਦਾ ਵਿਸ਼ਾ ਜਿਹੜਾ ਬਣਦੇ ਜਾ ਰਹੇ ਨੇ, ਕਿਉਂਕਿ ਪਿਛਲੇ ਦਿਨ ਵੀ ਵੇਖਿਆ ਤੁਸੀਂ ਵੀ ਕਾਰ ਸਵਾਰ ਚੋਰਾਂ ਨੇ ਕਿਵੇਂ ਦੁਕਾਨ ਦੇ ਜਿਹੜੇ ਆ ਉਹ ਤਾਲੇ ਤੋੜੇ ਤੇ ਉੱਥੇ ਚੋਰੀ ਦਾ ਜਿਹੜਾ ਸਮਾਨ ਜਿਹੜਾ ਚੋਰੀ ਕਰਦੇ ਹੋਏ ਉਹ ਦਿਖਾਈ ਵੀ ਦਿੱਤੇ। ਅੱਜ ਫਿਰ ਇੱਕ ਮਾਮਲਾ ਰਾਤ ਦਾ ਜਿਹੜਾ ਸਾਹਮਣੇ ਆਇਆ ਵੀ ਜਿੱਥੇ ਇਹ ਕਾਰ ਸਵਾਰ ਜਿਹੜੇ ਚੋਰ ਹੈਗੇ ਆ, ਇਹਨਾਂ ਨੇ ਦੋ ਹੋਰ ਦੁਕਾਨਾਂ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾਇਆ ਤੇ ਉਹਨਾਂ ਦੇ ਸ਼ਟਰ ਜਿਹੜੇ ਆ ਤੋੜੇ ਗਏ। ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ, ਤਸਵੀਰਾਂ ਵਿੱਚ ਤਸਵੀਰਾਂ ਵਿੱਚ ਇਹ ਲੋਕ ਜਿਹੜੇ ਆ ਕੈਦ ਹੁੰਦੇ ਵੀ ਦਿਖਾਈ ਦੇ ਰਹੇ ਆ, ਲੇਕਿਨ ਇਹਨਾਂ ਦੇ ਮਨਾਂ ਦੇ ਵਿੱਚ ਬਿਲਕੁਲ ਵੀ ਪੁਲਿਸ ਦਾ ਜਿਹੜਾ ਖੌਫ ਹੈ ਉਹ ਦਿਖਾਈ ਨਹੀਂ ਦੇ ਰਿਹਾ ਤੇ ਵਾਰਦਾਤਾਂ ਨੂੰ ਅੰਜਾਮ ਉਹ ਦਿੱਤੀ ਜਾ ਰਹੇ ਨੇ, ਜਿਸ ਕਰਕੇ ਜਿਹੜੇ ਵਪਾਰੀ ਵਰਗ ਹੈਗਾ ਉਹਦੇ ਵਿੱਚ ਕਾਫੀ ਹਰਾਸ ਤੇ ਨਿਰਾਸ਼ਾ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਪਈ ਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਪੁਲਿਸ ਇਹਨਾਂ ਲੋਕਾਂ ਦੇ ਕਿਉਂ ਨਕੇਲ ਨਹੀਂ ਕੱਸਦੀ। ਹੁਣ ਤਾਂ ਜਿਹੜੇ ਚੋਰ ਆ ਉਹ ਹਾਈ ਫਾਈ ਜਿਹੜੇ ਹੁੰਦੇ ਜਾ ਰਹੇ ਨੇ, ਕਾਰਾਂ ਤੇ ਆਉਂਦੇ ਆ ਤੇ ਚੋਰੀ ਦੀ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਸ਼ਟਰ ਤੋੜਦੇ ਆ ਤੇ ਉਨੀ ਦੇਰ ਉੱਥੇ ਜਿਹੜਾ ਪੀਸੀਆਰ ਦਾ ਕੋਈ ਨਾ ਮੌਜੂਦਗੀ ਹੋਣਾ ਉਹ ਕਈ ਤਰ੍ਹਾਂ ਦੇ ਜਿਹੜੇ ਸਵਾਲ ਆ ਉਹ ਜ਼ਰੂਰ ਖੜੇ ਕਰਦਾ, ਕਿਉਂਕਿ ਜਿੱਥੇ ਪ੍ਰਸ਼ਾਸਨ ਪੁਲਿਸ, ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਇਹ ਦਾਅਵੇ ਕਰਦਾ ਵੀ ਅਸੀਂ ਰਾਤ ਨੂੰ ਜਿਹੜੇ ਪੀਸੀਆਰ ਦੀ ਗਸ਼ਤ ਕਾਫੀ ਤੇਜ਼ ਕੀਤੀ ਹੋਈ ਆ, ਲੇਕਿਨ ਉਹ ਗਸ਼ਤ ਉਦੋਂ ਕਿੱਥੇ ਹੁੰਦੀ ਆ ਜਦੋਂ ਇੰਨਾ ਟਾਈਮ ਲੱਗਦਾ ਕਾਰ 'ਚੋਂ ਉਤਰ ਕੇ ਉੱਥੇ ਖੜ੍ਹ ਕੇ ਤੇ ਆਰਾਮ ਨਾਲ ਸ਼ਟਰ ਤੋੜ ਕੇ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਵੀ ਜਿਹੜੇ ਲੋਕ ਦਿੰਦੇ ਆ ਤੇ ਉਦੋਂ ਉਹਦੀ ਪੀਸੀਆਰ ਨਜ਼ਰ ਨਹੀਂ ਆਉਂਦੀ, ਕਿਉਂ ਉਹਨਾਂ ਤੇ ਤੱਕ ਪਹੁੰਚ ਨਹੀਂ ਕਰ ਸਕਦੀ ਜਾਂ ਉਹਨਾਂ ਨੂੰ ਫੜਨ ਦੀ ਜਿਹੜੀਆਂ ਕਿਉਂ ਨਹੀਂ ਕੋਸ਼ਿਸ਼ਾਂ ਜਿਹੜੀਆਂ ਹੁੰਦੀਆਂ। ਦਾਅਵੇ ਲੱਖ ਕਾਗਜ਼ਾਂ ਵਿੱਚ ਕੀਤੇ ਜਾਂਦੇ ਹੋਣ, ਲੇਕਿਨ ਇਹ ਦਾਅਵੇ ਸਾਰੇ ਖੋਖਲੇ ਹੀ ਸਾਬਤ ਹੋ ਰਹੇ ਆ, ਕਿਉਂਕਿ ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਲਗਾਤਾਰ ਕਾਰ ਸਵਾਰ ਜਿਹੜੇ ਲੋਕ ਸ਼ਰਾਰਤੀ ਅਨਸਰ ਆ, ਚੋਰ ਹੈਗੇ ਆ, ਉਹ ਆਉਂਦੇ ਆ ਤੇ ਜਿਹੜੀਆਂ ਦੁਕਾਨਾਂ ਦੇ ਜਿਹੜੇ ਸ਼ਟਰ ਤੋੜਦੇ ਆ ਤੇ ਉੱਥੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਦਿਖਾਈ ਵੀ ਦਿੰਦੇ ਆ। ਸਾਰੀਆਂ ਵਾਰਦਾਤਾਂ ਜਿਹੜੀਆਂ ਸੀਸੀਟੀਵੀ ਵਿੱਚ ਵੀ ਕੈਦ ਹੋ ਰਹੀਆਂ, ਲੇਕਿਨ ਉਸ ਦੇ ਬਾਵਜੂਦ ਪੁਲਿਸ ਜਿਹੜੀ ਆ ਇਹਨਾਂ ਚੋਰਾਂ ਤੋਂ ਕਿਉਂ ਦੂਰ ਆ, ਕਿਉਂ ਇਹਨਾਂ ਦੀ ਜਿਹੜੀ ਆ ਰੇਂਜ ਤੋਂ ਬਾਹਰ ਜਿਹੜੇ ਚੋਰ ਆ ਉਹ ਦੇਖੇ ਜਾ ਸਕਦੇ ਆ, ਕਿਉਂ ਜੋ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਚੋਰਾਂ ਤੱਕ ਜਲਦੀ ਪਹੁੰਚ ਕੇ ਉਹਨਾਂ ਤੇ ਕਾਰਵਾਈ ਕਰਾਂਗੇ, ਲੇਕਿਨ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਅਮਲ 'ਚ ਲਿਆਂਦੀ ਹੋਈ ਜਿਹੜੀ ਦਿਖਾਈ ਨਹੀਂ ਦਿੰਦੀ, ਜੋ ਦਰਸਾਉਂਦੀ ਆ ਵੀ ਉਹ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੈ ਤੇ ਉਹਨਾਂ ਦੇ ਮਨਾਂ ਦੇ ਵਿੱਚੋਂ ਪੁਲਿਸ ਦਾ ਖੌਫ ਹੈ ਉਹ ਬਿਲਕੁਲ ਜਿਹੜਾ ਖਤਮ ਹੁੰਦਾ ਜਾ ਰਿਹਾ, ਜਿਸ ਕਰਕੇ ਉਹ ਲਗਾਤਾਰ ਕਦੀ ਕਿਸੇ ਕਸਬੇ ਦੇ ਵਿੱਚ ਕਦੀ ਕਿਸੇ ਜਗ੍ਹਾ ਦੇ ਉੱਤੇ ਦੁਕਾਨਾਂ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾ ਰਹੇ ਆ। ਸੀਸੀਟੀਵੀ ਵਿੱਚ ਤਸਵੀਰਾਂ ਲਗਾਤਾਰ ਕੈਦ ਹੋ ਰਹੀਆਂ। ਕੱਲ ਵੀ ਕਾਰ ਦੇ ਵਿੱਚ ਸਵਾਰ ਜਿਹੜੇ ਚੋਰਾਂ ਦੀ ਸੀਸੀਟੀਵੀ ਵਿੱਚ ਕੈਦ ਹੋਈਆਂ ਸੀਗੀਆਂ, ਅੱਜ ਵੀ ਜਿਹੜੀਆਂ ਇਹ ਤਸਵੀਰਾਂ ਜਿਹੜੀਆਂ ਕੈਦ ਹੋਈਆਂ, ਲੇਕਿਨ ਹਜੇ ਤੱਕ ਇਹ ਚੋਰ ਪੁਲਿਸ ਦੀ ਪਹੁੰਚ ਤੋਂ ਕਿਉਂ ਦੂਰ ਨੇ, ਇਹ ਸਵਾਲ ਬਣੇ ਹੋਏ ਨੇ ਤੇ ਜਿਸ ਕਰਕੇ ਵਪਾਰੀ ਵੀ ਇਹ ਸਵਾਲ ਉਠਾ ਰਹੇ ਨੇ ਵੀ ਆਖਿਰ ਪੁਲਿਸ ਪ੍ਰਸ਼ਾਸਨ ਕਦੋਂ ਨੀਂਦ ਤੋਂ ਜਾਗੇਗਾ, ਕਦੋਂ ਇਹਨਾਂ ਲੋਕਾਂ ਦੇ ਨਕੇਲ ਕੱਸੇਗਾ ਤੇ ਕਦੋਂ ਇਹਨਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਸਕੇਗੀ, ਤਾਂ ਜੋ ਲੋਕ ਵੀ ਜਿਹੜਾ ਆਪਣੇ ਕਾਰੋਬਾਰ ਜਦੋਂ ਕਰਦੇ ਆ, ਰਾਤ ਨੂੰ ਦੁਕਾਨਾਂ ਬੰਦ ਕਰਕੇ ਘਰੇ ਜਾਂਦੇ ਆ ਤੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਦੀ ਬਜਾਏ ਸਕੂਨ ਹੋਵੇ ਵੀ ਸਾਡੀਆਂ ਦੁਕਾਨਾਂ ਸਵੇਰੇ ਉੱਠਦੇ ਜਦੋਂ ਅਸੀਂ ਆਵਾਂਗੇ ਤੇ ਉਹ ਸਾਫ ਸੇਫ ਜਿਹੜੀਆਂ ਦਿਖਾਈ ਦੇਣਗੀਆਂ। ਲੇਕਿਨ ਹੁਣ ਮਨਾਂ ਦੇ ਵਿੱਚ ਇਹ ਡਰ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜਦੋਂ ਸਵੇਰੇ ਅਸੀਂ ਦੁਕਾਨਾਂ ਤੇ ਜਾਵਾਂਗੇ ਕੀ ਉਹਨਾਂ ਦੇ ਸ਼ਟਰ ਉਸੇ ਤਰ੍ਹਾਂ ਬੰਦ ਦਿਖਾਈ ਦੇਣਗੇ ਜਾਂ ਉਹ ਟੁੱਟੇ ਹੋਏ ਦਿਖਾਈ ਦੇਣਗੇ। ਇਹ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜੋ ਕਾਫੀ ਚਿੰਤਾ ਦਾ ਗੱਲ ਹੈਗੀ ਆ ਆਮ ਲੋਕਾਂ ਵਾਸਤੇ ਤੇ ਪੁਲਿਸ ਪ੍ਰਸ਼ਾਸਨ ਵਾਸਤੇ ਵੀ ਕਾਫੀ ਸ਼ਰਮ ਦੀ ਗੱਲ ਹੈ ਉਹ ਦਿਖਾਈ ਦੇ ਰਹੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਹੁਣ ਕਾਗਜ਼ੀ ਦਾਅਵਿਆਂ ਤੋਂ ਨਿਕਲ ਕੇ ਜ਼ਮੀਨੀ ਦਾਅਵਿਆਂ ਦੇ ਵਿੱਚ ਜਿਹੜਾ ਕੰਮ ਕਰਨਾ ਚਾਹੀਦਾ ਤਾਂ ਜੋ ਇਹਨਾਂ ਚੋਰਾਂ ਤੇ ਨਕੇਲ ਕੱਸੀ ਜਾ ਸਕੇ ਤੇ ਕਾਰਵਾਈ ਕੀਤੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
Moga road B S F ਦੇ ਸਾਹਮਣੇ ਇੱਕ ਛੋਟਾ ਜਿਹਾ ਕਾਰੋਬਾਰ, ਡੇਅਰੀ ਆਪਣੀ। ਤੇ ਬੀਤੀ ਰਾਤ ਭਾਜੀ ਤਿੰਨ ਚੋਰ ਮਤਲਬ ਆਏ ਹੈਗੇ ਤਾਂ ਭਾਜੀ ਪੰਜ ਜਣੇ ਗੱਡੀ ਤੇ ਆਏ ਨੇ, ਤਿੰਨ ਜਣੇ ਹੈਗੇ ਸੀ। ਉਹਨਾਂ ਨੇ ਪਹਿਲਾਂ ਨਾਲ ਦਾ ਆਪਣੇ ਟਾਰਗੇਟ ਬਣਾਇਆ ਦੁਕਾਨ ਨੂੰ ਤੇ ਫਿਰ ਆਪਣੀ ਦੁਕਾਨ ਤੇ ਆਏ ਭਾਜੀ ਤੇ ਆਪਣੀ ਟਾਰਗੇਟ ਬਣਾਉਣ ਲੱਗੇ ਸੀ ਤੇ ਨਾਲ ਦੇ ਗੁਆਂਢੀ ਭਾਜੀ ਉੱਠ ਪਏ ਕਿਤੇ ਇਹਨਾਂ ਨੇ ਤੇ ਲਾਈਟਾਂ ਜਗੀਆਂ ਤੇ ਉਹਨਾਂ ਨੇ ਮਤਲਬ ਇੱਥੋਂ ਭੱਜ ਗਏ, ਨੱਸ ਗਏ ਇੱਥੋਂ। ਤੇ ਭਾਈ ਬੜਾ ਮਾਹੌਲ ਖਰਾਬ ਹੋਇਆ ਪਿਆ ਵਾ, ਕੋਈ ਕਾਰਵਾਈ ਨਹੀਂ ਹੋ ਰਹੀ। ਠੀਕ ਹੈ ਜੀ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹੋਏ ਨੇ, ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਭਾਜੀ। ਤੇ ਅਸੀਂ ਇਹੀ ਪ੍ਰ- ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਮਤਲਬ ਕਿ ਪੁਲਿਸ ਵਾਲਿਆਂ ਨੂੰ ਕਿ ਸਾਡੀ ਮਤਲਬ ਮਦਦ ਕੀਤੀ ਜਾਵੇ, ਇਹਨਾਂ ਦੇ ਨੱਥ ਪਾਈ ਜਾਵੇ।
ਕਦੇ ਪੁਲਿਸ ਗੇੜਾ ਮਾਰਦੀ ਇੱਥੇ?
ਪੁਲਿਸ ਭਾਜੀ ਆਈ ਨਹੀਂ। ਵੇਖੋ, ਇਹਨਾਂ ਨੇ ਵੀ ਫੋਨ ਕੀਤਾ ਸੀ ਨਾਲ ਦੇ ਭਾਈ ਨੇ ਵੀ ਤੇ ਆਏ ਨਹੀਂ, ਉਹਨਾਂ ਨੇ ਗੇੜਾ ਮਾਰਿਆ ਨਹੀਂ ਕਦੀ ਇੱਧਰ ਭਾਜੀ। ਇੱਧਰ ਰਾਤ ਅੱਠ ਵਜੇ ਤੋਂ ਬਾਅਦ ਤਾਂ ਵੈਸੇ ਬੜਾ ਮਾਹੌਲ ਖਰਾਬ ਹੁੰਦਾ ਭਾਜੀ। ਆ ਪੁਲ ਦੇ ਉੱਪਰ ਵੀ ਇੰਨੀਆਂ ਕਾਰਵਾਈਆਂ ਮਤਲਬ ਹੁੰਦੀਆਂ ਵਾ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਭਾਈ ਇਹੀ ਮੰਗ ਹੈ ਜੀ ਭਾਈ, ਆ ਜਿਹੜਾ ਵੱਧਦੀ ਜਾਂਦੀ ਹੈ ਲੁੱਟ ਖੋਹ ਭਾਈ, ਇਹਨਾਂ ਦੇ ਨੱਥ ਪਾਈ ਜਾਵੇ। ਠੀਕ ਹੈ ਜੀ, ਇਹਨਾਂ ਦੇ ਆਪਾਂ ਨੂੰ ਇਹਨਾਂ ਦੇ ਪੁਲਿਸ ਵਾਲੇ ਪ੍ਰਸ਼ਾਸਨ ਤੇ ਉਮੀਦ ਹੈ ਭਾਜੀ। ਅੱਗੋਂ ਭਾਜੀ ਸੱਟਾਂ ਵੀ ਮਾਰਦੇ ਨੇ, ਤੁਹਾਨੂੰ ਪਤਾ ਹੀ ਹੈ।
ਬਾਈ ਜੀ, ਕੀ ਨਾਂ ਤੁਹਾਡਾ ਔਰ ਕੀ ਸਮੱਸਿਆ ਬਣੀ ਜੀ ਅੱਜ?
ਸਰ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਮੈਂ ਸੀ ਐਚ ਸੈਂਟਰ ਸੰਚਾਲਕ ਹਾਂ ਔਰ ਸਾਡੇ ਕੱਲ੍ਹ ਰਾਤ ਦੀ ਵਾਰਦਾਤ ਹੈ ਜੋ ਚੋਰ ਆਏ ਸੀ, ਉਹਨਾਂ ਨੇ ਸਾਡੇ ਸ਼ਟਰ ਨੂੰ ਪੱਟਤਾ ਔਰ ਲੋਕ ਦਫ਼ਤਰ ਦੇ ਸਾਰਾ ਕੁਝ ਤੋੜ ਕੇ ਗਏ ਚਲੇ ਆ ਔਰ ਜੋ ਟੈਕਨੀਕਲ ਚੀਜ਼ਾਂ ਦਾ ਸਾਡਾ ਥੋੜ੍ਹਾ ਜਿਹਾ ਬਚਾਅ ਹੋ ਗਿਆ ਕਿਉਂਕਿ ਲੋਕ ਉਹਨਾਂ ਤੋਂ ਟੁੱਟਾ ਨਹੀਂ ਹੈ।
ਕਿੱਦਾਂ ਦੇਖਦੇ ਇਸ ਚੀਜ਼ਾਂ ਨੂੰ, ਦਿਨੋਂ ਦਿਨ ਵਾਰਦਾਤਾਂ ਜਿਹੜੀ ਵਧੀ ਜਾ ਰਹੀ?
ਸਰ, ਦਿਨੋਂ ਦਿਨ ਤੇ ਵਾਰਦਾਤ ਜਿਵੇਂ ਦੇਖਦੇ ਆ, ਕੁਝ ਸੇਫ ਨਹੀਂ ਹੈ ਉੱਥੇ। ਜਿਵੇਂ ਹੁਣ ਜੇ ਅਸੀਂ ਪ੍ਰਸ਼ਾਸਨ ਦੀ ਗੱਲ ਕਰਦੇ ਆ, ਪ੍ਰਸ਼ਾਸਨ ਨੇ ਕੋਈ ਸਾਡੀ ਮਦਦ ਕੀਤੀ ਨਾ, ਉਹਨਾਂ ਨੇ ਕਾਲ ਚੱਕਿਆ ਸਾਡਾ।
ਕੰਪਲੇਂਟ ਦਿੱਤੀ?
ਹਾਂਜੀ ਸਰ, ਕੰਪਲੇਂਟ ਵੀ ਮੈਂ ਬਹੁਤ ਵਾਰੀ ਕੀਤੀ ਹੈ, ਰਾਤ ਨੂੰ ਕੀਤੀ, ਦਿਨੇ ਵੀ ਕੀਤੀ ਹੈ ਔਰ ਕੋਈ ਵੀ ਨਹੀਂ ਸਾਡੇ ਦਫ਼ਤਰ ਪਹੁੰਚਿਆ।
ਆਪਣੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਤੁਸੀਂ?
ਹਾਂਜੀ ਸਰ, ਮੇਰੇ ਡਿਸਟ੍ਰਿਕਟ ਮੈਨੇਜਰ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਪ੍ਰਸ਼ਾਸਨ ਨਾਲ ਇਸ ਬਾਰੇ ਗੱਲ ਕਰਾਂਗੇ ਜੋ ਸਾਡੇ ਸੈਂਟਰ ਤੇ ਜਿਹੜੀ ਵਾਰਦਾਤ ਹੋਈ ਹੈ।
ਕਿੱਦਾਂ ਦੇਖਦੇ ਹੋ ਕਿ ਦਿਨੋਂ ਦਿਨ ਜਿਹੜੀ ਵਾਰਦਾਤਾਂ ਵਧੀ ਜਾ ਰਹੀਆਂ?
ਸਰ ਜੀ, ਵਾਰਦਾਤ ਤਾਂ ਹੁਣ ਦੇਖੋ ਜੀ, ਆਪਾਂ ਨੂੰ ਕੀ ਕਹਿ ਸਕਦੇ ਆ, ਚੋਰਾਂ ਨੂੰ ਛੱਡ ਕੇ ਵੀ ਛੱਡ ਦਿੰਦੀ ਹੈ ਨਾ। ਹੁਣ ਦੇਖੋ ਨਾ ਕਾਲ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਸਾਡੇ ਦਫ਼ਤਰ ਪਹੁੰਚਿਆ।
ਸੀਸੀਟੀਵੀ ਤੇ ਕੈਦ ਹੋਏ?
ਸਰ, ਸੀਸੀਟੀਵੀ ਕੈਮਰੇ ਲੱਗੇ ਸੀ ਪਰ ਉਹ ਵੀ ਤੋੜ ਕੇ ਗਏ ਸਰ।